ਬਹਿਲ ਸਾਹਿਬ, ਦੱਸ ਦਿਓ ਅੱਜ ਜੋ ਪਿੰਡ ਸਰਸਪੁਰ ਦੇ ਵਿੱਚ ਖੇਡ ਸਟੇਡੀਅਮ ਦਾ ਉਦਘਾਟਨ ਕੀਤਾ।
ਅੱਜ ਮਨ ਨੂੰ ਬਹੁਤ ਖੁਸ਼ੀ ਆ ਕਿ ਗੁਰਦਾਸਪੁਰ ਵਿਧਾਨ ਸਭਾ ਹਲਕੇ ਦਾ ਪਿੰਡ ਸਰਸਪੁਰ ਤੇ ਲੋਧੀਪੁਰ, ਇੱਥੇ ਨੌਜਵਾਨਾਂ ਨੂੰ ਬਹੁਤ ਮੁਸ਼ਕਲ ਸੀ ਔਰ ਇੱਥੇ ਜਿਹੜਾ ਸਟੇਡੀਅਮ ਸੀਗਾ ਉਹ ਇਨਕੰਪਲੀਟ ਪਿਆ ਸੀਗਾ ਔਰ ਜਿਹੜੀ ਮਿੱਟੀ ਸੀਗੀ, ਸਟੇਡੀਅਮ ਬਣਾਉਣ ਦੀ ਬਜਾਏ ਚਾਰ ਕਿੱਲੇ ਪਰਾਂ ਮਿੱਟੀ ਜਿਹੜੀ ਸੀ ਉਹ ਇਕੱਠੀ ਕਰਤੀ ਸੀਗੀ। ਔਰ ਮੈਂ ਇੱਕ ਦਿਨ ਆਇਆ ਸੀਗਾ ਔਰ ਉੱਥੇ ਨੌਜਵਾਨ ਨਵਦੀਪ ਹੋਣੀ ਨੇ, ਮਨਪ੍ਰੀਤ ਹੋਣੀ ਨੇ, ਸਾਡੇ ਪਾਰਟੀ ਦੇ ਮੇਨ ਆਗੂ ਗੁਰਦੀਪ ਜੀ, ਇਹ ਸਾਰੇ ਗੇਮ ਖੇਡ ਰਹੇ ਸਨ ਤੇ ਮੈਨੂੰ ਕਹਿਣ ਲੱਗੇ ਜੀ ਵੀ ਗੇਮਾਂ ਕੀ ਖੇਡੀਏ, ਸਾਡੇ ਕੋਲ ਤੇ ਚੰਗਾ ਸਟੇਡੀਅਮ ਹੀ ਹੈ ਨਹੀਂ। ਮੈਂ ਦਿਲ 'ਚ ਸੋਚਿਆ ਵੀ ਇਹ ਸਾਡੀ ਭਾਵੀ ਪੀੜ੍ਹੀ ਆ, ਨੌਜਵਾਨ ਆ, ਜਿਨ੍ਹਾਂ ਨੇ ਅੱਗੇ ਇਸ ਸੂਬੇ ਨੂੰ ਸੰਭਾਲਣਾ, ਇਸ ਮੁਲਕ ਨੂੰ ਸੰਭਾਲਣਾ, ਤੇ ਜੇ ਆਪਾਂ ਬੱਚਿਆਂ ਨੂੰ ਖੇਡਾਂ ਦੇ ਸਾਧਨ ਹੀ ਨਾ ਪ੍ਰੋਵਾਈਡ ਕਰ ਸਕੀਏ ਤੇ ਫਿਰ ਗੱਲ ਬਣਦੀ ਨਹੀਂ। ਔਰ ਦੂਸਰੇ ਪਾਸੇ ਭਗਵੰਤ ਮਾਨ ਜੀ ਖੇਡਾਂ ਵੱਲੋਂ ਬਹੁਤ ਸੰਵੇਦਨਸ਼ੀਲ ਨੇ। ਉਹਨਾਂ ਨੇ ਆਉਂਦਿਆਂ ਹੀ ਖੇਡਾਂ ਵਤਨ ਪੰਜਾਬ ਦੀਆਂ ਸ਼ੁਰੂ ਕੀਤੀਆਂ ਔਰ ਬਲਾਕ ਤੋਂ ਲੈ ਕੇ ਸੂਬੇ ਤੱਕ ਖੇਡਾਂ ਨੂੰ ਪ੍ਰੋਤਸਾਹਿਤ ਕੀਤਾ। ਸੋ ਮੈਂ ਮਨ ਬਣਾ ਲਿਆ ਕਿ ਇਹ ਸਰਸਪੁਰ ਵਾਲਾ ਸਟੇਡੀਅਮ ਏ ਕਲਾਸ ਸਟੇਡੀਅਮ ਬਣਾਵਾਂਗੇ। ਮੈਂ ਐਡਮਿਨਿਸਟ੍ਰੇਸ਼ਨ ਨਾਲ ਗੱਲ ਕੀਤੀ। ਗੱਲ ਕਰਨ ਤੋਂ ਬਾਅਦ ਤੇਤੀ ਲੱਖ ਤੇ ਪੰਜਾਹ ਹਜ਼ਾਰ ਰੁਪਈਏ ਇਹ ਸਟੇਡੀਅਮ ਲਈ ਮਨਜ਼ੂਰ ਕਰਾ ਲਏ ਨੇ। ਕੰਮ ਸ਼ੁਰੂ ਹੋ ਗਿਆ ਔਰ ਇਹਦੇ ਵਿੱਚ ਚੌਦਾਂ ਤਰ੍ਹਾਂ ਦੇ ਚੀਜ਼ਾਂ ਜਿਹੜੀਆਂ ਨੇ ਹੋਣਗੀਆਂ, ਜਿਹਦੇ ਵਿੱਚ ਇਹਦੀ ਸਟੇਡੀਅਮ ਦੀ ਚਾਰ ਦੀਵਾਰੀ ਹੋਏਗੀ, ਉਸ ਤੋਂ ਬਾਅਦ ਲੋਹੇ ਦੀ ਫੈਂਸਿੰਗ ਹੋਏਗੀ, ਇਹਦੇ ਵਿੱਚ ਪੰਜ ਫੁੱਟ ਫੁੱਟ ਦੇ ਉੱਪਰ ਟਾਈਲਸ ਲੱਗਣਗੀਆਂ, ਦੋ ਸੌ ਮੀਟਰ ਦਾ ਟਰੈਕ ਬਣੂਗਾ, ਬਾਥਰੂਮਸ ਬਣਨਗੇ, ਲਾਈਟਾਂ ਲੱਗਣਗੀਆਂ। ਸੋ ਇਹ ਸਾਰੀਆਂ ਫੈਸਿਲਿਟੀਜ਼ ਜਿਹੜੀਆਂ ਇੱਕ ਚੰਗੇ ਸਟੇਡੀਅਮ 'ਚ ਹੋਣੀਆਂ ਚਾਹੀਦੀਆਂ ਨੇ, ਉਹ ਇੱਥੇ ਮਿਲਣਗੀਆਂ। ਔਰ ਮੈਂ ਚਾਹੁੰਦਾ ਵੀ ਇਹ ਸਿਰਫ ਦੋ ਪਿੰਡ ਨਹੀਂ, ਜਿਹੜੇ ਆਲੇ ਦੁਆਲੇ ਪਿੰਡਾਂ ਦੇ ਬੱਚੇ ਨੇ ਉਹ ਵੀ ਇੱਥੇ ਆ ਕੇ ਪ੍ਰੈਕਟਿਸ ਕਰਨ, ਤਾਂ ਕਿ ਅੱਜ ਤੁਸੀਂ ਵੇਖਿਆ ਵੀ ਪੰਜਾਬ ਸਰਕਾਰ ਨੇ, ਭਗਵੰਤ ਮਾਨ ਜੀ ਨੇ ਗਿਆਰਾਂ ਸਪੋਰਟਸਮੈਨ ਨੂੰ ਨੌਕਰੀਆਂ ਦਿੱਤੀਆਂ ਨੇ ਔਰ ਜਿਹਦੇ ਵਿੱਚੋਂ ਪੀ ਸੀ ਐਸ ਵੀ ਸਿਲੈਕਟ ਹੋਏ ਨੇ ਔਰ ਪੀ ਪੀ ਐਸ ਦੇ ਵਿੱਚ ਵੀ ਗਏ ਨੇ। ਸੋ ਇਹ ਬਹੁਤ ਵੱਡੀ ਇੱਕ ਉਪਲਬਧੀ ਹੈਗੀ ਆ ਖਿਡਾਰੀਆਂ ਵਾਸਤੇ ਔਰ ਮੈਂ ਚਾਹੁੰਦਾ ਵੀ ਮੇਰੇ ਇਲਾਕੇ ਦੇ ਨੌਜਵਾਨ ਵੀ ਖੇਡਾਂ ਦੇ ਵਿੱਚ ਅੱਗੇ ਆਉਣ, ਤਾਂ ਕਿ ਉਹਨਾਂ ਨੂੰ ਵੀ ਇਹੋ ਜਿਹੀਆਂ ਵੱਡੀਆਂ ਨੌਕਰੀਆਂ ਜਿਹੜੀਆਂ ਨੇ ਮਿਲ ਸਕਣ। ਆਹ ਮੁੰਡਾ ਨਵਦੀਪ ਆ, ਇਹ ਆਪ ਸਪੋਰਟਸਮੈਨ ਆ, ਮਨਪ੍ਰੀਤ ਆ, ਆਪ ਵੇਖੋ ਕਨਾਰਾ ਬੈਂਕ ਦੇ ਵਿੱਚ ਨੌਕਰੀ ਕਰਦਾ। ਮੈਂ ਸਮਝਦਾ ਵੀ ਇਹਨੂੰ ਇਹ ਆਪ ਵੀ ਚੁੱਪ ਰਹਿ ਸਕਦਾ ਸੀ, ਚੰਗੀ ਤਨਖਾਹ ਲੈ ਰਿਹਾ, ਕੰਮ ਕਰ ਰਿਹਾ, ਪਰ ਇਹਦੇ ਮਨ ਦੇ ਵਿੱਚ ਇੱਕ ਸੋਚ ਸੀ ਵੀ ਨਹੀਂ ਯਾਰ, ਨੌਜਵਾਨਾਂ ਨੂੰ ਆਪਾਂ ਅੱਗੇ ਲੈ ਕੇ ਜਾਣਾ, ਔਰ ਇਹਨੇ ਮੇਰੇ ਤੱਕ ਪਹੁੰਚ ਕੀਤੀ, ਫਿਰ ਉਹਦੀ ਪੈਰਵਾਈ ਵੀ ਕਰਦਾ। ਸੋ ਜਿਸ ਵਕਤ ਇਹੋ ਜਿਹੀ ਸੋਚ ਨੌਜਵਾਨਾਂ ਦੇ ਵਿੱਚ ਆਊਗੀ, ਫਿਰ ਹੀ ਜਿਹੜਾ ਪੰਜਾਬ ਆ, ਜਿਹੜਾ ਭਗਵੰਤ ਮਾਨ ਜੀ ਦਾ ਸੁਪਨਾ ਕਿ ਰੰਗਲਾ ਪੰਜਾਬ ਬਣਾਉਣਾ, ਉਹ ਤਾਂ ਹੀ ਪੂਰਾ ਹੋਊਗਾ। ਸੋ ਮੈਂ ਇਲਾਕਾ ਵਾਸੀਆਂ ਨੂੰ ਇੱਕ ਅਪੀਲ ਜ਼ਰੂਰ ਕਰਾਂਗਾ ਕਿ ਆਹ ਤੇਤੀ ਲੱਖ ਪੰਜਾਹ ਹਜ਼ਾਰ ਰੁਪਈਆ ਸਰਕਾਰ ਦਾ ਨਾ ਸਮਝਿਓ, ਇਹ ਤੁਹਾਡਾ ਆਪਣਾ ਪੈਸਾ ਜੇ।
ਆਪਣੀ ਨਿਗਰਾਨੀ 'ਚ ਵਧੀਆ ਤਰੀਕੇ ਨਾਲ ਇਹਨੂੰ ਲਾਇਓ। ਜਿੱਥੇ ਤੁਹਾਨੂੰ ਕੰਮ ਤਸੱਲੀ ਬਖਸ਼ ਨਾ ਨਜ਼ਰ ਆਵੇ, ਉਸ ਕੰਮ ਨੂੰ ਰੋਕ ਕੇ ਉੱਚ ਅਧਿਕਾਰੀਆਂ ਨੂੰ ਫੋਨ ਕਰੋ, ਮੇਰੇ ਧਿਆਨ 'ਚ ਲਿਆ ਦਿਓ, ਸਾਡੇ ਜਿਹੜੇ ਵੋਲੰਟੀਅਰਸ ਨੇ ਉਹਨਾਂ ਦੇ ਧਿਆਨ 'ਚ ਲਿਆ ਦਿਓ। ਅਸੀਂ ਤੁਹਾਡੀ ਤਸੱਲੀ ਮੁਤਾਬਕ ਵਧੀਆ ਕੰਮ, ਮਿਆਰੀ ਕੰਮ, ਕੁਆਲਿਟੀ ਵਾਲਾ ਕੰਮ ਜਿਹੜਾ ਕਰਾਵਾਂਗੇ, ਤਾਂ ਕਿ ਲੰਬਾ ਸਮਾਂ ਇਹ ਸਟੇਡੀਅਮ ਚੱਲੇ, ਚੰਗੇ ਤਰੀਕੇ ਨਾਲ ਬਣੇ ਔਰ ਸਾਡੀ ਜਿਹੜੀ ਨੌਜਵਾਨ ਪੀੜ੍ਹੀ ਆ ਇਹਦਾ ਵੱਧ ਤੋਂ ਵੱਧ ਫਾਇਦਾ ਉਠਾ ਸਕੇ। ਆਓ ਮਿਲ ਕੇ ਆਪਾਂ ਖੇਡਾਂ ਨੂੰ ਉਤਸ਼ਾਹਿਤ ਕਰਨਾ ਔਰ ਨਸ਼ੇ ਦੇ ਖਿਲਾਫ ਇੱਕ ਨਿਰਣਾਇਕ ਲੜਾਈ ਲੜਨੀ ਆ, ਤਾਂ ਕਿ ਇਸ ਬਿਮਾਰੀ ਤੋਂ ਨਿਜਾਤ ਪਾਉਣੀ ਆ, ਇਸ ਨਸ਼ੇ ਨੂੰ ਖਤਮ ਕਰਕੇ ਵੱਧ ਤੋਂ ਵੱਧ ਬੱਚਿਆਂ ਨੂੰ ਗਰਾਊਂਡਾਂ 'ਚ ਲੈ ਕੇ ਆਉਣਾ, ਤਾਂ ਕਿ ਸਾਡੀ ਜਿਹੜੀ ਨੌਜਵਾਨ ਪੀੜ੍ਹੀ ਆ, ਜਿਹਨੇ ਆਉਣ ਵਾਲਾ ਸਾਡਾ ਭਵਿੱਖ ਆ, ਉਹ ਮਜ਼ਬੂਤ, ਤੰਦਰੁਸਤ ਔਰ ਤਗੜਾ ਹੋਵੇ, ਤਾਂ ਹੀ ਸਾਡਾ ਸੂਬਾ, ਸਾਡਾ ਮੁਲਕ ਤਗੜਾ ਹੋਊਗਾ।